ਸਵੇਰ ਦਾ 7:30 ਵਜੇ ਦਾ ਟਾਈਮ ਹੈਗਾ ਆ। ਬਾਰਿਸ਼ ਬਹੁਤ ਜ਼ਿਆਦਾ, ਮੋਹਲੇਧਾਰ ਬਾਰਿਸ਼ ਜਿਹੜੀ ਆ ਉਹ ਇੱਥੇ ਹੋ ਰਹੀ ਆ। ਸਾਰੰਗਪੁਰ ਅਸੀਂ ਬੰਨ੍ਹ ਦੇ ਉੱਤੇ ਮੌਜੂਦ ਹੈਗੇ ਆ ਤੇ ਰਾਤ ਜਿੰਨੇ ਵੀ ਮੁੰਡਿਆਂ ਨੇ ਮੁਸ਼ੱਕਤ ਕੀਤੀ ਤੇ ਕੱਲ੍ਹ ਜਿੰਨਾ ਵੀ ਸੰਗਤ ਨੇ ਪੂਰਾ ਜ਼ੋਰ ਲਗਾ ਕੇ ਜਿਹੜੇ ਇੱਥੇ ਥੈਲੇ ਇਹ ਲਗਾਏ ਸੀ, ਉਹ ਕੁਝ ਕੁ ਇੱਥੋਂ ਖਿਸਕ ਗਏ ਆ ਤੇ 8 ਦਿਨ ਹੋ ਗਏ ਇਹ ਕੰਮ ਚੱਲਦਿਆਂ ਨੂੰ। ਅੱਜ ਜਿਹੜੀ ਇੱਥੇ ਸੰਗਤ ਆ, ਉਹ ਹੱਥ ਖੜੇ ਕਰ ਚੁੱਕੀ ਆ, ਕਹਿੰਦੇ ਆ ਵੀ ਅਸੀਂ ਥੈਲੇ ਲਾਈ ਜਾਂਦੇ ਆ ਤੇ ਉਹ ਹੜ੍ਹੀ ਜਾਂਦੇ ਆ। ਇਹਦਾ ਕੋਈ ਪੱਕਾ ਅਲਟਰਨੇਟਰ ਹੋਣਾ ਚਾਹੀਦਾ ਆ। ਜੇ ਅਲਟਰਨੇਟਰ ਨਹੀਂ ਹੁੰਦਾ, ਨਹੀਂ ਤਾਂ ਫਿਰ ਆਪਾਂ ਥੈਲੇ ਲਾਈ ਜਾਂਦੇ ਆ ਤੇ ਉਹ ਹੜ੍ਹੀ ਜਾਂਦੇ ਆ। ਆਪਾਂ ਕੁਝ ਇੱਥੇ ਅਫਸਰ ਵੀ ਹੈਗੇ ਆ, ਉਹਨਾਂ ਨਾਲ ਗੱਲਬਾਤ ਵੀ ਇਹ ਕਰਦੇ ਆ। ਮੇਰਾ ਵੀਰ ਦਵਿੰਦਰ ਆ, ਉਹਦੇ ਨਾਲ ਮਿਲ ਕੇ ਆਪਾਂ ਗੱਲਬਾਤ ਕਰਦੇ ਆ। ਹਾਂਜੀ, ਹਾਂਜੀ, ਦਵਿੰਦਰ ਸਿੰਘ ਜੀ।
ਹਾਂਜੀ ਵੀਰ ਜੀ।
ਤੇ ਆਪਾਂ ਇਸ ਵਕਤ ਸਾਰੰਗਪੁਰ ਫਸੇ ਬੰਨ੍ਹ ਦੇ ਉੱਤੇ ਖੜੇ ਆ। ਮੀਂਹ ਜਿਹੜਾ ਆ ਬਹੁਤ ਜ਼ਿਆਦਾ ਇਹ ਪਿਆ ਹੈਗਾ ਆ ਤੇ ਹੁਣ ਜਿਹੜੀ ਸਿਚੁਏਸ਼ਨ ਹੈਗੀ ਆ ਵੀ ਬਿਲਕੁਲ ਜਿਹੜਾ ਬੰਨ੍ਹ ਦੇ ਨਾਲ ਲੱਗ ਕੇ ਪਾਣੀ ਚੱਲ ਰਿਹਾ, ਬੰਦਿਆਂ ਨੇ ਬਹੁਤ ਮਿਹਨਤ ਕਰੀ ਆ। ਹੁਣ ਤੁਸੀਂ ਲਗਭਗ ਇੱਕ ਅਫਸਰ ਨੂੰ ਵੀ ਮਿਲੇ ਆ, ਕੀ ਕਹਿਣਾ ਹੈ ਉਹਨਾਂ ਦਾ?
ਦੇਖੋ ਜੀ, ਮੇਰੀ ਕੱਲ੍ਹ ਹੀ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਨਾਲ ਗੱਲ ਹੋਈ ਆ।
ਹਾਂ, ਹਾਂ।
ਇਹਨਾਂ ਦੇ ਅਫਸਰ, ਵੱਡੇ ਅਫਸਰ ਨੂੰ ਉਹਨਾਂ ਨੇ ਲਾਈਨ ਤੇ ਲਿਆ। ਉਹਨਾਂ ਨੂੰ ਅਸੀਂ ਸੁਝਾਅ ਦਿੱਤਾ ਹੈ ਕਿ ਪਾਣੀ ਦਾ ਪ੍ਰੈਸ਼ਰ ਘੱਟ ਕਰਨ ਲਈ ਪਾਣੀ ਦਾ ਰਸਤਾ ਖੋਲ੍ਹੋ, ਕਿਉਂਕਿ ਪਾਣੀ ਜਦ ਤੱਕ ਡਿਵਾਈਡ ਨਹੀਂ ਹੁੰਦਾ, ਪਾਣੀ ਦਾ ਪ੍ਰੈਸ਼ਰ ਇਸੇ ਬੰਨ੍ਹ ਤੇ ਹੀ ਰਹਿਣਾ ਹੈ।
ਹਾਂ, ਇਹ ਕੀ ਕਾਰਨ ਹੋ ਗਿਆ ਵੀ ਬਿਲਕੁਲ ਪਾਣੀ ਉੱਧਰ ਨਹੀਂ ਜਾ ਰਿਹਾ, ਬੰਨ੍ਹ ਵਾਲੇ ਪਾਸੇ ਆਉਂਦਾ?
ਤੁਸੀਂ ਦਿਖਾਓ ਉਧਰ ਪਰਲੇ ਪਾਸੇ ਥੋੜ੍ਹਾ ਜਿਹਾ। ਉਧਰਲੇ ਪਾਸੇ ਉਹ ਵੇਖੋ ਸਾਹਮਣੇ ਜਿਹੜੇ ਕੁਝ ਰੇਤੀ ਚੜ੍ਹੀ ਹੋਈ ਆ, ਉਹ ਏਰੀਆ ਉਨਾ ਕੁ ਅੜਿਆ ਹੋਇਆ।
ਹਾਂ, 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 ਹਾਂ।
ਤੇ ਜੇ ਉਹ ਸਫਾਈ ਹੋ ਜੇ, ਕਲੀਅਰ ਹੋ ਜੂਗਾ, ਪਾਣੀ ਡਿਵਾਈਡ ਹੋ ਜੂਗਾ, ਇੱਧਰ ਪਾਣੀ ਦਾ ਪ੍ਰੈਸ਼ਰ ਘਟ ਜੂਗਾ।
ਬਿਲਕੁਲ, ਬਿਲਕੁਲ, ਬਿਲਕੁਲ।
ਉਧਰ ਵੀ ਸਾਡੇ ਭਰਾ ਨੇ, ਕੋਈ ਨਹੀਂ, ਅਸੀਂ ਉਹਨਾਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਆ ਵੀ ਉਹ ਵੀ ਬਚ ਜਾਣਗੇ, ਅਸੀਂ ਵੀ ਬਚ ਜਾਵਾਂਗੇ।
ਹਾਂ, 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 ਹਾਂ।
ਮੁੜ ਕੇ ਟਰਾਲੀਆਂ ਲੈ ਕੇ ਰਾਸ਼ਨ ਵੰਡਦੇ ਫਿਰਾਂਗੇ, ਉਹਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ।
ਆਹ ਦੇਖੋ, ਹੁਣ 5-7 ਦਿਨ ਤੋਂ ਪੂਰਾ ਹਲਕਾ ਕੀ ਪੂਰਾ ਪੰਜਾਬ ਇੱਥੇ ਜ਼ੋਰ ਮਾਰ ਰਿਹਾ ਹੈ।
ਬਿਲਕੁਲ, ਬਿਲਕੁਲ।
ਤੇ ਹਾਲਾਤ ਤੁਹਾਡੇ ਸਾਹਮਣੇ ਨੇ, ਮੁੰਡੇ ਲਾ ਕੇ ਜਾਂਦੇ ਨੇ ਕਰੇਟ ਭਰ ਕੇ, ਸ਼ਾਮ ਨੂੰ ਬਹਿ ਜਾਂਦੇ ਨੇ, ਸਾਰੀ ਰਾਤ ਕੰਮ ਚੱਲਦਾ ਜੀ ਇੱਥੇ। ਆਹ ਹੁਣ ਸਵੇਰੇ ਵੀ ਆਏ ਆ, ਸਵੇਰ ਦੀ ਬਾਰਿਸ਼ ਹੋ ਰਹੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ। ਨਹੀਂ, ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਕੰਮ ਇਹ ਮਿਲਟਰੀ ਦਾ ਰਹਿ ਗਿਆ ਕਿ
ਬਿਲਕੁਲ, ਬਿਲਕੁਲ। ਜਿਹੜੇ ਆਰਮੀ ਦੇ ਅੰਡਰ ਕਰ ਦੇਣਾ ਚਾਹੀਦਾ ਸਾਰਾ ਕੁਝ। ਹਾਂ। ਆਰਮੀ ਵਧਾਉਣੀ ਚਾਹੀਦੀ ਆ, ਆਰਮੀ ਨੂੰ ਕੰਮ ਸੰਭਾਲ ਲੈਣਾ ਚਾਹੀਦਾ, ਤਾਂ ਸਾਡੇ ਇਲਾਕੇ ਦੀ ਬਚਤ ਹੋ ਸਕਦੀ ਹੈ।
ਨਹੀਂ ਤਾਂ ਹੋਣੀ
ਨਹੀਂ। ਤਾਂ ਸਾਡਾ ਰੱਬ ਹੀ ਰਾਖਾ ਹੈ ਬਸ।
ਬਿਲਕੁਲ, ਬਿਲਕੁਲ, ਕਿਉਂਕਿ ਜਿਹੜਾ ਸਾਈਡ ਤੇ ਬੰਨ੍ਹ ਦੇ ਨਾਲ ਇਲਾਕਾ ਹੈ, ਉਹ ਬਹੁਤ ਜ਼ਿਆਦਾ ਨੀਵਾਂ ਹੈ ਨਾ। ਘੱਟ ਤੋਂ ਘੱਟ ਜਿੱਥੇ ਪਾਣੀ ਚੱਲ ਰਿਹਾ, ਉਹ ਤੋਂ ਘੱਟੋ ਘੱਟ 4-5 ਫੁੱਟ ਨੀਵਾਂ ਹੀ ਹੋਣਾ ਇਹ। ਉਹ ਮਿਲਟਰੀ ਦਾ ਮੁੰਡਾ ਆਇਆ ਇਹ।
ਉਹ ਨੇ ਇਹਨਾਂ ਦੇ ਇੰਚਾਰਜ।
ਇਸ ਤੋਂ ਬਾਅਦ ਸਾਡੇ ਹੱਥ ਖੜੇ ਆ। ਅਸੀਂ ਤਾਂ ਇਹੀ ਕਹਿੰਦੇ ਜੇ ਉਹ ਰੁੱਖ ਬਦਲਣੇ ਵਾਸਤੇ ਜੇ ਫੌਜ ਜਿਸ ਤਰ੍ਹਾਂ ਚੀਜ਼ ਵਰਤ ਸਕਦੀ ਆ, ਕੋਈ ਬੰਬ ਬਲਾਸਟ ਜਾਂ
ਆਹ ਵਿੱਚ ਵਾਲਾ ਪੋਰਸ਼ਨ ਕਲੀਅਰ ਹੋ ਜਾਏ ਜੀ ਬਸ।
ਚੱਕਿਆ ਜਾਵੇ ਜੀ। ਇਹਦਾ ਹੱਲ ਇਹ ਹੋ ਸਕਦਾ।
ਉਹਨੂੰ ਕਿਵੇਂ ਕਰ ਸਕਦੇ?
ਜਿਹੜੇ ਸਾਡੇ ਤਜਰਬੇ ਆ, ਤੁਹਾਡੇ ਪ੍ਰੈਕਟੀਕਲ ਕਿਤਾਬਾਂ 'ਚ ਹੋ ਸਕਦੇ, ਅਸੀਂ ਕਹਿ ਨਹੀਂ ਸਕਦੇ ਨਾ। ਜਿਹੜੇ ਸਾਡੇ 52, 53 ਸਾਲ ਦੀ ਉਮਰ ਹੋ ਗਈ, ਸਾਨੂੰ ਇਹੀ ਹੋ ਸਕਦਾ ਹੈ। ਨੱਕਾ ਮੋੜੀਏ ਆਪਾਂ, ਜਦ ਤੱਕ ਉਹ ਮੋੜਾ ਸਾਫ਼ ਨਹੀਂ ਸਾਫ਼ ਹੁੰਦੀ, ਪਾਣੀ ਨਹੀਂ ਲੰਘਦੇ। ਖਾਲ ਦਾ ਨੱਕਾ ਵੀ ਆਪਾਂ ਕਰੀਏ, ਆਪਾਂ ਜ਼ਿਮੀਂਦਾਰ ਭਾਈ ਹਾਂ ਨਾ, ਜਦੋਂ ਖਾਲ ਹੁੰਦੀ ਹੈ, ਖਾਲ ਕੱਖ ਹੋ ਜਾਵੇ, ਖਾਲ ਬਲੌਕ ਕਿਸੇ ਪਾਸੇ ਟੁੱਟਦੀ ਆ, ਉਹ ਚੀਜ਼ ਬਣੀ ਹੋਈ ਹੈ। ਜਦ ਤੱਕ ਆਪਣਾ ਹੱਲ ਕੋਈ ਨਹੀਂ ਹੈਗਾ।
ਉੱਤੋਂ ਆ ਕੇ ਕੁਝ ਅੜ ਗਿਆ ਨਾ ਉੱਥੇ।
ਬਿਲਕੁਲ, ਜ਼ਿਮੀਂਦਾਰਾਂ ਦੇ ਆਪਾਂ ਖਾਲ ਨਾ ਸਾਫ਼ ਹਾਂ, ਰੇਤੀ ਪੈ ਗਈ।
ਜਾਂ ਕਹਿ ਲਓ ਬਰੇਤੀ ਪੈ ਗਈ।
ਉਹ ਵੇਖੋ ਨਾ, ਸਾਰਾ ਰੇਤਾ ਉੱਥੇ ਇੱਥੇ ਡੂੰਘਾਈ ਹੋ ਗਈ ਪੂਰੀ।
ਆਪਾਂ ਕਹੀ ਨਾਲ ਸਾਫ਼ ਕਰਦੇ ਹੋ ਚੱਲਦੀ ਹੈ।
ਨਹੀਂ, ਇਹਨਾਂ ਦੀ ਗੱਲ ਸੁਣੋ, ਆਪਾਂ ਆਪਣੀ ਛੱਡੋ, ਇਹ ਕੀ ਕਹਿਣਾ ਚਾਹੁੰਦੇ ਆ।
ਇਹ ਸਾਨੂੰ ਇਹ ਹੱਲ ਹੋ ਸਕਦਾ ਜੀ।
ਸਰ ਜੀ, ਤੁਹਾਡੀ ਮਾਈਂਡ 'ਚ ਕੀ ਸਿਸਟਮ ਹੈਗਾ?
ਪਾਣੀ ਦਾ ਲੈਵਲ ਪਹਿਲਾਂ ਨਾਲੋਂ ਘਟਿਆ ਹੈ, ਜਿਹਦੇ ਕਰਕੇ
ਬਰੇਤੀ ਪੈ ਗਈ। ਇਹ ਨੈਚੁਰਲੀ ਹੁੰਦਾ ਹੈ ਕਿ ਜਦੋਂ ਪਾਣੀ ਦਾ ਘਟਦਾ ਨਾ ਤਾਂ ਬਰੇਤੀ ਪੈ ਜਾਂਦੀ ਆ।
ਜੇ ਬਰੇਤੀ ਵੱਢ ਹੋਊਗੀ ਸਰ ਇਹ ਤਾਂ ਅੱਗੇ ਨੂੰ ਤੁਰਨਾ, ਹੁਣ ਬਰੇਤੀ ਉੱਥੇ ਹੀ ਰੁਕ ਗਈ, ਹੁਣ ਪਾਣੀ ਦਾ ਜ਼ੋਰ ਆਪਣੇ ਆ ਪੈਰਾਂ 'ਚ ਆ ਗਿਆ।
ਸਾਡੇ ਬੰਦੇ ਹੰਭ ਗਏ ਜੀ ਹੁਣ।
ਨਹੀਂ, ਨਹੀਂ, ਹੁਣ ਬੰਦਿਆਂ ਵਾਲੀ ਕੋਈ ਗੱਲ ਵੀ ਨਹੀਂ ਰਹੀ ਸਰ, ਹੈਨਾ? ਕਿੰਨੇ, 7 ਦਿਨ ਹੋ ਗਏ ਪੱਥਰ ਲਾਉਂਦਿਆਂ ਨੂੰ।
ਪ੍ਰਸ਼ਾਸਨ ਲਾਵੇ ਜ਼ੋਰ ਹੁਣ ਜਿਹੜਾ ਲਾਉਣਾ ਹੈ।
ਅਸੀਂ ਲੱਖਾਂ ਰੁਪਏ ਖਰਚ ਕੇ ਸਾਡੇ ਏਦਾਂ ਹੱਥ ਖੜੇ ਹੁਣ। ਧੱਕਾ ਦੇਣਾ ਸਾਨੂੰ ਬਿਲਕੁਲ ਦੇ ਦਿਓ, ਅਸੀਂ ਮਰ ਜਾਵਾਂਗੇ ਸਾਰੇ, ਹੋਰ ਕੀ ਹੈ। ਐਡੜੇ ਬੰਬ ਬਲਾਸਟ ਹੁੰਦੇ ਆ, ਆਪਾਂ ਦੂਜੀਆਂ ਕੰਟਰੀਆਂ ਨਾਲ ਲੜਾਈ ਲੜ ਸਕਦੇ ਆ।
ਉਹਨਾਂ ਨੂੰ ਕਹੋ ਪੂਰੀ ਬਟਾਲੀਅਨ ਲਾਓ ਲਿਆ ਕੇ, ਅਫਸਰਸ਼ਾਹੀ ਜਿਹੜੀ ਹੈ ਉਹ ਆਪਣੇ ਬੰਦੇ ਦਵੇ ਉਰੇ ਲਿਆ ਕੇ, ਉਹ ਕਰਨ ਕੰਮ।
ਹੁਣ ਇਹ ਦੇਖੋ, ਹੁਣ ਤੱਕ ਤਾਂ ਚਲੋ ਪ੍ਰਸ਼ਾਸਨ ਨੇ ਜੋ ਸਾਧਨ ਸਾਨੂੰ ਮੁਹੱਈਆ ਕਰਤੇ, ਠੀਕ ਆ, ਫਿਰ ਮੈਨ ਪਾਵਰ ਤਾਂ ਪੂਰੀ ਲੋਕਾਂ ਨੇ ਲਾਈ ਆ ਨਾ।
ਇਹ ਵੀ ਲੱਗੇ ਨੇ ਸਾਡੇ ਨਾਲ।
ਲੱਗੇ ਜੀ।
ਆ ਛੋਟੇ ਵੀਰ, ਇੱਕ ਮਿੰਟ ਮਾੜਾ ਜਿਹਾ ਪਿੱਛੇ ਹਟੀ, ਇੱਧਰ ਪਿੱਛੇ।
ਆ ਜਿੰਨਾ ਥੈਲਾ ਮਿੱਟੀ ਦਾ ਆ ਰਿਹਾ, ਸੰਗਤ ਲੈ ਕੇ ਆ ਰਹੀ ਹੈ।
ਪ੍ਰਸ਼ਾਸਨ ਕੋਈ ਨਹੀਂ ਕਰ ਰਿਹਾ।
ਤੇਲ ਪੱਲਿਓਂ ਪਾ ਰਹੇ ਆ।
ਕੋਲੋਂ ਤੇਲ
ਲੰਗਰ ਪਾਣੀ ਕੋਲੋਂ ਖਿਲਾ ਰਹੇ ਆ।
ਇਹਨਾਂ ਘਰ ਛੱਡੇ ਹੋਏ ਨੇ।
10-10 ਦਿਨ ਹੋ ਗਏ ਘਰ ਨਹੀਂ ਗਏ ਰਾਤ ਦਿਨ।
10 ਦਿਨ, ਦਿਨ ਰਾਤ ਲਾ ਕੇ। 9 ਦਿਨ ਹੋ ਗਏ ਬਾਈ ਸਾਨੂੰ।
ਯਾਰ ਮੈਂ ਕਹਿੰਦਾ ਬੰਬ ਬਲਾਸਟ ਦੋ ਕਰ ਲੈਣੇ, ਸਾਰਾ ਸਾਫ਼ ਹੋ ਜਾਣਾ। ਫੌਜ ਹੁਣ ਕੀ ਨਹੀਂ ਅਗਲੇ ਜਿਹੜੇ ਕੰਟਰੀਆਂ
ਹੋਰ ਫੌਜ ਤਾਂ ਕੁਛ ਵੀ ਕਰ ਸਕਦੀ ਆ। ਹਾਂ।
ਜਿਹੜਾ ਅਫਸਰ ਰੋਕਦਾ ਜੀ, ਉਹਨੂੰ ਬੁਲਾਓ ਮਾੜਾ ਜਿਹਾ ਇੱਥੇ।
ਅੱਛਾ, ਬੁਲਾਓ, ਰੋਕਦਾ।
ਉਹਨੂੰ ਮਿਲਦੇ ਆ।
ਸਾਡੀ ਇਹ ਲੜਾਈ ਇਹੀ ਹੈ, ਜਦ ਅਸੀਂ ਮਰਾਂਗੇ ਤੇ ਮਰਾਂਗੇ ਬਸ।
ਹੁਣ ਸਾਡੀ ਵੀ ਬੱਸ ਹੋ ਗਈ ਬਾਈ, ਨਹੀਂ
ਯਾਰ।
ਨਹੀਂ, ਇੱਕੋ ਜਿਸ ਕੰਮ ਦਾ ਕੋਈ ਫਾਇਦਾ ਹੀ ਨਹੀਂ, ਉਹ ਕਰਕੇ ਕਰਨ ਦਾ ਕੀ ਫਾਇਦਾ?
ਮਾੜਾ ਜਿਹਾ ਮਨ ਖੜਦਾ, ਫੇਰ ਜਦੇ ਟੁੱਟ ਜਾਂਦਾ।